ਇਹ ਸਰ ਅੱਜ ਤੋਂ 13 ਸਾਲ ਪਹਿਲਾਂ ਸਟਾਰਟ ਕੀਤਾ ਸੀਗਾ ਜੀ।
ਠੀਕ ਹੈ ਜੀ।
ਮੇਰੇ ਫਾਦਰ ਸਾਹਿਬ ਨੂੰ ਕੈਂਸਰ ਹੋ ਗਿਆ ਸੀਗਾ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਮੈਂ ਡਿਸਾਈਡ ਕੀਤਾ ਸੀਗਾ ਵੀ ਇਹ ਕੈਂਸਰ ਹੋ ਕਾਹਤੇ ਰਿਹਾ, ਇਹਨੂੰ ਆਪਾਂ ਦੇਖੀਏ, ਇਹਨੂੰ ਕਿੱਦਾਂ ਆਪਾਂ ਕੰਟਰੋਲ ਕਰ ਸਕਦੇ ਹਾਂ।
ਠੀਕ ਹੈ। ਠੀਕ ਹੈ ਜੀ।
ਵਨ ਟਾਈਮ 10,000 ਰੁਪਏ ਦੇਣਾ ਪਊਗਾ।
ਠੀਕ ਹੈ ਜੀ।
ਉਹ 10,000 ਰੁਪਏ ਦੇ ਵਿੱਚ ਅਸੀਂ ਸਾਰੀ ਸਬਜ਼ੀ ਉਹਦੇ ਛੱਤ ਦੇ ਉੱਤੇ ਗਰੋ ਬੈਗਾਂ ਦੇ ਰੂਪ 'ਚ ਉਗਾ ਦੇਣੀ ਆ। DSM ਖੜੀ ਆ।
ਅੱਛਾ ਜੀ।
ਇਹ MP ਜਾ ਰਹੀ ਹੈ ਜੀ।
ਅੱਛਾ, MP ਇਹਦੇ ਵਿੱਚ ਕੀ ਕੀ ਜਾ ਰਿਹਾ ਜੀ ਆਪਣੇ ਇਹਦੇ ਵਿੱਚ?
ਇਹਦੇ ਵਿੱਚ ਜੀ 3 ਏਕੜ ਦੇ ਆਪਣੇ ਪਲਾਂਟ ਜਾ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਖੜੇ ਹਾਂ ਜਨਰੇਸ਼ਨ ਆਫ ਫਾਰਮਿੰਗ, ਵਿਲੇਜ ਗਹਿਲੇਵਾਲ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ ਜੀ। ਅੱਜ ਸਾਡੇ ਨਾਲ ਨੇ ਵੀਰ ਬਿਕਰਮਜੀਤ ਸਿੰਘ ਰੰਧਾਵਾ, ਜੋ ਕਿ ਆਰਗੈਨਿਕ ਖੇਤੀ ਦੇ ਨਾਲ ਸੰਬੰਧਿਤ ਖੇਤੀ ਕਰਦੇ ਨੇ, ਫਲ ਸਬਜ਼ੀਆਂ ਵਗੈਰਾ ਉਗਾਉਂਦੇ ਨੇ। ਅੱਜ ਵੀਰ ਜੀ ਨੂੰ ਪੁੱਛਦੇ ਹਾਂ। ਵੀਰ ਜੀ, ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੁਹਾਨੂੰ ਇਹ ਆਰਗੈਨਿਕ ਖੇਤੀ ਦੇ ਵੱਲ ਤੁਹਾਡਾ ਕਿਵੇਂ ਰੁਝਾਨ ਹੋਇਆ?
ਇਹ ਸਰ ਅੱਜ ਤੋਂ 13 ਸਾਲ ਪਹਿਲਾਂ ਸਟਾਰਟ ਕੀਤਾ ਸੀਗਾ ਜੀ।
ਠੀਕ ਹੈ ਜੀ।
ਮੇਰੇ ਫਾਦਰ ਸਾਹਿਬ ਨੂੰ ਕੈਂਸਰ ਹੋ ਗਿਆ ਸੀਗਾ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਮੈਂ ਡਿਸਾਈਡ ਕੀਤਾ ਸੀਗਾ ਵੀ ਇਹ ਕੈਂਸਰ ਹੋ ਕਾਹਤੇ ਰਿਹਾ, ਇਹਨੂੰ ਆਪਾਂ ਦੇਖੀਏ, ਇਹਨੂੰ ਕਿੱਦਾਂ ਆਪਾਂ ਕੰਟਰੋਲ ਕਰ ਸਕਦੇ ਹਾਂ।
ਠੀਕ ਹੈ। ਠੀਕ ਹੈ ਜੀ।
ਹੋਰਾਂ ਲੋਕਾਂ ਨੂੰ ਆਪਾਂ ਇਸ ਤੋਂ ਕਿਵੇਂ ਬਚਾ ਸਕਦੇ ਹਾਂ।
ਠੀਕ ਹੈ ਜੀ।
ਉਦੋਂ ਆਪਾਂ ਨੇ ਸਟਾਰਟ ਕੀਤਾ ਸੀ, ਮੰਨ ਲਓ 2 ਏਕੜ ਤੋਂ ਖੇਤੀ ਸਟਾਰਟ ਕੀਤੀ ਸੀਗੀ।
ਹਾਂਜੀ।
ਤੇ ਅੱਜ ਆਪਾਂ 192 ਏਕੜ ਦੇ ਵਿੱਚ ਆਰਗੈਨਿਕ ਫਾਰਮਿੰਗ ਕਰ ਰਹੇ ਹਾਂ।
ਠੀਕ ਹੈ ਜੀ। ਇਹ ਆਰਗੈਨਿਕ ਫਾਰਮ ਜਿਹੜੇ ਤੁਹਾਡੇ ਖੇਤ ਨੇ ਜੀ, ਉਹ ਅੱਡ ਅੱਡ ਜ਼ਿਲ੍ਹਿਆਂ ਦੇ ਵਿੱਚ ਨੇ ਜੀ?
ਹਾਂਜੀ, ਹਾਂਜੀ।
ਅੱਛਾ ਜੀ, ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਆਪਾਂ ਕੰਮ ਕਰ ਰਹੇ ਹਾਂ?
ਮੰਨ ਲਓ ਆਪਾਂ ਲੁਧਿਆਣਾ ਜ਼ਿਲ੍ਹਾ ਹੋ ਗਿਆ, ਨਵਾਂਸ਼ਹਿਰ ਹੋ ਗਿਆ, ਫਤਿਹਗੜ੍ਹ ਸਾਹਿਬ।
ਹਾਂਜੀ। ਅੱਛਾ ਜੀ।
ਤੇ ਜਲੰਧਰ ਜ਼ਿਲ੍ਹਾ ਹੋ ਗਿਆ ਜੀ।
ਅੱਛਾ, ਉਹਦੇ ਵਿੱਚ ਕੀ ਕੀ ਉਗਾਉਂਦੇ ਆ ਜੀ ਆਪਾਂ?
ਆਪਾਂ ਸਾਰੀ ਫਰੂਟ ਦੀ ਖੇਤੀ ਕਰਦੇ ਹਾਂ ਜੀ।
ਠੀਕ ਹੈ ਜੀ।
ਉਸ ਤੋਂ ਇਲਾਵਾ ਅਲੱਗ-ਅਲੱਗ ਤਰ੍ਹਾਂ ਦੇ ਮਿਲਟਸ ਹੋ ਗਏ, ਦਾਲਾਂ ਹੋ ਗਈਆਂ, ਮਸਾਲੇ ਹੋ ਗਏ, ਅਚਾਰ ਹੋ ਗਏ, ਉਹ ਸਾਰੀਆਂ ਚੀਜ਼ਾਂ ਦੇ ਉੱਤੇ ਵੀ ਆਪਾਂ ਕੰਮ ਕਰਦੇ
ਠੀਕ ਹੈ ਜੀ। ਠੀਕ ਹੈ ਜੀ। ਇੱਕ ਜਿਹੜਾ ਆਪਣਾ ਨਵਾਂ ਕਨਸੈਪਟ ਹੈ ਜੀ, ਜਿਹੜਾ ਘਰੇ ਆਪਾਂ ਖੇਤ ਆਪਣੇ ਛੱਤ ਦੇ ਉੱਪਰ ਖੇਤੀ ਕਰ ਸਕਦੇ ਹਾਂ ਆਪਣੇ ਸਬਜ਼ੀਆਂ ਵਗੈਰਾ ਦੀ, ਉਹ ਕੀ ਕਨਸੈਪਟ ਆ ਜੀ ਆਪਣਾ?
ਹਾਂਜੀ। ਉਹ ਸਾਡਾ ਕਨਸੈਪਟ ਆ ਜੀ, ਇਹ ਕਨਸੈਪਟ ਵੈਸੇ ਸਾਡਾ ਪੁਰਾਣਾ ਹੀ ਚੱਲ ਰਿਹਾ। ਇਹਦੇ ਵਿੱਚ ਅਸੀਂ ਕੀ ਕਰਦੇ ਹਾਂ, ਇੱਕ ਫੈਮਿਲੀ ਨੂੰ ਅਸੀਂ ਇੱਕ ਫੈਮਿਲੀ ਪੈਕੇਜ ਦਿੰਦੇ ਹਾਂ ਵੈਜੀਟੇਬਲ ਦਾ।
ਠੀਕ ਹੈ ਜੀ।
ਜਿਹਦੇ ਵਿੱਚ ਜਿਵੇਂ ਅਸੀਂ ਪਹਿਲਾਂ ਕੀ ਉਹਦੇ ਫੈਮਿਲੀ ਦੇ ਘਰੇ ਸਬਜ਼ੀ ਪਹੁੰਚਾ ਕੇ ਆਉਂਦੇ ਸੀਗੇ।
ਠੀਕ ਹੈ ਜੀ।
ਹੁਣ ਅਸੀਂ ਕੀ ਕਰਦੇ ਹਾਂ, ਉਹਦੀ ਛੱਤ ਦੇ ਉੱਤੇ ਗਰੋ ਬੈਗ ਦੇ ਰੂਪ ਦੇ ਵਿੱਚ ਸਾਰੀਆਂ ਸਬਜ਼ੀਆਂ ਉਗਾਉਂਦੇ ਹਾਂ।
ਠੀਕ ਹੈ ਜੀ।
ਉਗਾਉਣ ਤੋਂ ਬਾਅਦ ਜਦੋਂ ਫਰੂਟਿੰਗ ਸਟੇਜ ਤੇ ਆ ਜਾਂਦੀਆਂ ਨੇ, ਉਸ ਤੋਂ ਬਾਅਦ ਉਹਦੀ ਛੱਤ ਤੇ ਪਹੁੰਚਾ ਦਿੰਦੇ ਹਾਂ।
ਠੀਕ ਹੈ ਜੀ।
ਕਸਟਮਰ ਨੇ ਇਕੱਲਾ ਪਾਣੀ ਦੇਣਾ ਹੁੰਦਾ ਤੇ ਪਾਣੀ ਦੇਣ ਤੋਂ ਬਾਅਦ ਤੋੜ ਕੇ ਖਾਣਾ ਹੁੰਦਾ।
ਠੀਕ ਹੈ ਜੀ। ਆਪਣਾ ਛੱਤ ਵਾਲਾ ਕਨਸੈਪਟ ਹੈ ਜੀ, ਆਪਾਂ ਸਬਜ਼ੀ ਵਗੈਰਾ ਛੱਤ ਦੇ ਉੱਪਰ ਉਗਾਉਣੀ ਆ, ਉਹਦੇ ਵਾਸਤੇ ਬੰਦੇ ਨੂੰ ਕਿੰਨੇ ਪੈਸੇ ਖਰਚਣੇ ਪੈਣਗੇ?
ਉਹਦੇ ਲਈ ਜੀ ਵਨ ਟਾਈਮ 10,000 ਰੁਪਏ ਦੇਣਾ ਪਊਗਾ।
ਠੀਕ ਹੈ ਜੀ।
ਉਹ 10,000 ਰੁਪਏ ਦੇ ਵਿੱਚ ਅਸੀਂ ਸਾਰੀ ਸਬਜ਼ੀ ਉਹਦੇ ਛੱਤ ਦੇ ਉੱਤੇ ਗਰੋ ਬੈਗਾਂ ਦੇ ਰੂਪ 'ਚ ਉਗਾ ਦੇਣੀ ਆ।
ਅੱਛਾ ਜੀ।
ਤੇ ਉਸ ਤੋਂ ਬਾਅਦ 6 ਮਹੀਨਿਆਂ ਤੱਕ ਉਹ ਸਬਜ਼ੀ ਤੋਂ ਉਹ ਫਰੂਟ ਆਪਣਾ ਤੋੜੇਗਾ, ਸਬਜ਼ੀ ਦਾ ਫਰੂਟ ਤੋੜੇਗਾ ਤੇ ਖਾਏਗਾ। ਮੰਨ ਲਓ
ਉਹਦੇ ਵਾਸਤੇ ਆਪਾਂ ਉਹਨੂੰ ਕਿੰਨੇ ਬੈਗ ਦੇਵਾਂਗੇ, ਪ੍ਰੋਵਾਈਡ ਕਰਵਾਵਾਂਗੇ ਜੀ?
ਇਹ ਮੈਨੂੰ ਸੀਜ਼ਨਲ ਹੋਏਗਾ ਜੀ, 35 ਤੋਂ 40 ਬੈੱਡ ਦੇ ਵਿੱਚ ਵਿੱਚ ਇਹ ਹੋਏਗਾ, ਜੋ ਆਪਾਂ ਉਹਨੂੰ ਦੇਵਾਂਗੇ।
ਠੀਕ ਹੈ, ਉਹਦੇ ਵਿੱਚ ਆਪਾਂ ਜਿਹੜੀ ਜਿਹੜੀ ਮਰਜ਼ੀ ਸਬਜ਼ੀ ਯੂਜ਼ ਕਰ ਸਕਦੇ ਹਾਂ ਜੀ?
ਹਾਂ, ਵੈਸੇ ਬੰਦੇ ਦੀ ਚੁਆਇਸ ਆਪਣੀ, ਸਾਡੇ ਵੱਲੋਂ ਕੋਸ਼ਿਸ਼ ਹੁੰਦੀ ਹੈ ਵੀ ਸੀਜ਼ਨਲ ਹਰ ਸਬਜ਼ੀ ਉਹਨੂੰ ਦਿੱਤੀ ਜਾਵੇ।
ਠੀਕ ਹੈ ਜੀ। ਆਹ ਜਿਵੇਂ ਤੁਹਾਡੇ ਆ ਅਮਰੂਦ ਦੇ ਬੂਟੇ ਲਗਾਏ ਨੇ ਜੀ।
ਹਾਂਜੀ।
ਇਹ ਕਿਹੜੀ ਨਸਲ ਦੇ ਬੂਟੇ ਜੀ ਵੈਸੇ ਇਹ?
ਇਹ ਸਾਡਾ ਜੀ ਟ੍ਰਾਇਲ ਵਾਲਾ ਏਰੀਆ, ਇੱਥੇ ਸਾਡੇ ਹਰ ਨਸਲ ਅਸੀਂ ਲਗਾਉਂਦੇ ਹਾਂ।
ਠੀਕ ਹੈ ਜੀ।
ਟੈਸਟਿੰਗ ਤੋਂ ਬਾਅਦ ਅੱਗੇ ਅਸੀਂ ਜੋ ਫਾਰਮਰਸ ਜੋ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਅਸੀਂ ਬਾਗ ਲਗਾਉਣੇ ਹੁੰਦੇ ਨੇ।
ਠੀਕ ਹੈ ਜੀ।
ਇਹ ਸਾਡਾ ਟੈਸਟਿੰਗ ਵਾਲਾ ਏਰੀਆ ਜੀ। ਇੱਥੇ ਟੈਸਟਿੰਗ ਦੇ ਦੌਰਾਨ ਸਾਨੂੰ ਪਤਾ ਲੱਗਦਾ ਵੀ ਅਸੀਂ ਕਿਸ ਏਰੀਆ ਦੇ ਉੱਤੇ ਕਿਹੜੀ ਵੈਰਾਈਟੀ ਉੱਤੇ ਕੰਮ ਕਰਨਾ।
ਠੀਕ ਹੈ ਜੀ। ਤੇ ਇਹ ਨਿੰਬੂ ਵਗੈਰਾ ਕਿਹੜੀ ਵੈਰਾਈਟੀ ਦੇ ਲੱਗੇ ਆ ਆਪਣੇ ਜੀ?
ਨਿੰਬੂ ਦੇ ਵੀ ਆਪਣੇ ਕੋਲ ਜੀ ਅੱਠ ਵੈਰਾਈਟੀ ਦੇ ਉੱਤੇ ਕੰਮ ਕਰਦੇ ਹਾਂ।
ਠੀਕ ਹੈ ਜੀ।
ਜਿਵੇਂ ਆਪਣੇ ਨਾਲ ਤਕਰੀਬਨ ਇਸ ਟਾਈਮ 600 ਕਿਸਾਨ ਜੁੜਿਆ ਹੋਇਆ।
ਠੀਕ ਹੈ ਜੀ।
ਜਿਨ੍ਹਾਂ ਨਾਲ ਮਿਲ ਕੇ ਅੱਜ ਆਪਾਂ ਖੇਤੀ ਕਰ ਰਹੇ ਹਾਂ।
ਠੀਕ ਹੈ ਜੀ।
ਤੇ ਇਹ ਜਿਹੜੇ ਬੈਗ ਲੱਗੇ ਆ ਜੀ ਆਪਣੇ ਆਲੇ ਦੁਆਲੇ, ਇਹ ਬੂਟਿਆਂ ਦੇ ਵਿਚਕਾਰ, ਇਹਦਾ ਕੀ ਸਿਸਟਮ ਹੈ ਜੀ ਇਹ?
ਇਹ ਜੀ ਵਰਮੀ ਕੰਪੋਸਟ ਦਾ ਬੈਗ ਆ।
ਠੀਕ ਹੈ ਜੀ।
ਇਹਦੇ ਵਿੱਚ ਆਪਾਂ ਕੀ ਕਰਦੇ ਹਾਂ, ਗੋਬਰ ਪਾਉਨੇ ਆ।
ਹਾਂਜੀ।
ਗੋਬਰ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਕੇਚੂਆ ਪਾਉਂਦੇ ਆ ਤੇ ਕੇਚੂਏ ਤੋਂ ਆਪਾਂ ਖਾਦ ਤਿਆਰ ਕਰਵਾਉਂਦੇ ਹਾਂ।
ਅੱਛਾ, ਗੰਡੋਆ ਖਾਦ ਜੀ।
ਹਾਂਜੀ ਹਾਂਜੀ, ਗੰਡੋਆ ਖਾਦ।
ਅੱਛਾ, ਇਹਨੂੰ ਤੁਸੀਂ ਆਪਣੇ ਖੇਤਾਂ ਦੇ ਵਿੱਚ ਵਰਤਦੇ ਹੋ ਜਾਂ ਬਾਹਰ ਵੀ ਕਿਸੇ ਐਕਸਪੋਰਟ ਵਗੈਰਾ ਭੇਜਦੇ ਹੋ, ਵੇਚਦੇ ਹੋ?
ਨਹੀਂ ਸਰ, ਸਾਡੇ ਕੋਲ ਆਪ ਦੇ ਦੀ ਡਿਮਾਂਡ ਰਹਿੰਦੀ ਹੈ। ਪਹਿਲਾਂ ਤਾਂ ਅਸੀਂ 6 ਕਰੋੜ, ਮੰਨ ਲਓ 9 ਕਰੋੜ ਦੀ ਖਾਦ ਤਾਂ ਸਾਨੂੰ ਆਪ ਦੀ ਰਿਕੁਆਇਰਮੈਂਟ ਆ।
ਠੀਕ ਹੈ ਜੀ।
ਅਸੀਂ ਜਿਹੜੀ ਖੇਤੀ ਕਰਦੇ ਹਾਂ, 7000 ਏਕੜ ਦੇ ਵਿੱਚ ਫਾਰਮਰਸ ਨਾਲ ਮਿਲ ਕੇ ਖੇਤੀ ਕਰਦੇ ਹਾਂ।
ਠੀਕ ਹੈ ਜੀ।
ਉਸ ਖੇਤੀ ਲਈ ਸਾਨੂੰ 9 ਕਰੋੜ ਦੀ ਖਾਦ ਪਹਿਲਾਂ ਪਰਚੇਜ ਕਰਨੀ ਪੈਂਦੀ ਸੀ, ਹੁਣ ਅਸੀਂ ਆਪਣੇ ਐਂਡ ਤੇ ਤਿਆਰ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ।
ਤੇ ਬਾਕੀ ਸਾਡੇ ਕੋਲ ਬਾਹਰ ਦਾ ਆਰਡਰ ਵੀ ਰਹਿੰਦੇ, ਜਿਵੇਂ ਆ ਗੱਡੀ ਇਸ ਟਾਈਮ ਖੜੀ ਆ, ਇਹ ਐਮਪੀ ਜਾ ਰਹੀ ਹੈ ਜੀ।
ਅੱਛਾ ਜੀ। ਅੱਛਾ, ਐਮਪੀ। ਇਹਦੇ ਵਿੱਚ ਕੀ ਕੀ ਜਾ ਰਿਹਾ ਜੀ ਆਪਣੇ ਇਹਦੇ ਵਿੱਚ?
ਇਹਦੇ ਵਿੱਚ ਜੀ 3 ਏਕੜ ਦੇ ਆਪਣੇ ਪਲਾਂਟ ਜਾ ਰਹੇ ਨੇ ਤੇ ਇਹ 100 ਕੁਆਂਟਲ ਆਪਣੀ ਖਾਦ ਜਾ ਰਹੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਖਾਦ ਤੁਸੀਂ ਇੱਥੇ ਤਿਆਰ ਕਰੀ ਹੈ ਜਾਂ ਬਾਹਰੋਂ ਕਿਤੋਂ ਮੰਗਵਾਉਣੀ?
ਹਾਂਜੀ, ਨਹੀਂ ਨਹੀਂ ਸਰ, ਇੱਥੋਂ ਹੀ ਆ ਸਾਹਮਣੇ ਆਪਣੀ ਮਸ਼ੀਨਾਂ ਲੱਗੀਆਂ ਹੋਈਆਂ ਨੇ ਖਾਦ
ਠੀਕ ਹੈ ਜੀ।
ਨੂੰ ਕਿਉਰ ਕਰਨ ਦੀਆਂ, ਇੱਥੋਂ ਹੀ ਆਪਾਂ ਤਿਆਰ ਕੀਤੀ ਹੈ
ਅੱਛਾ ਜੀ।
ਤੇ ਇੱਥੇ ਹੀ ਆਪਾਂ ਇਹ ਭੇਜ ਰਹੇ ਹਾਂ ਖਾਦ।
ਠੀਕ ਹੈ ਜੀ। ਹਾਂਜੀ, ਜਿਹੜੇ ਤੁਹਾਡੇ ਨਿੰਬੂ ਦੇ ਬੂਟੇ ਲੱਗੇ ਨੇ ਜੀ, ਇਹ ਟ੍ਰਾਇਲ ਵਾਲਾ ਏਰੀਆ ਤੁਹਾਡਾ ਆਪਣਾ ਜੀ?
ਹਾਂਜੀ, ਇਹ ਸਾਰਾ ਟ੍ਰਾਇਲ ਬਾਰੇ ਜੀ।
ਅੱਛਾ, ਜਿਵੇਂ ਟ੍ਰਾਇਲ ਕਰਨ ਤੋਂ ਬਾਅਦ ਤੁਸੀਂ ਮਨ ਜ਼ਿਮੀਂਦਾਰ ਦੇ ਖੇਤ ਦੇ ਵਿੱਚ ਜਾ ਕੇ ਬੂਟੇ ਲਾਉਣੇ ਹੋ, ਤੇ ਉਹਦੇ ਵਾਸਤੇ ਆਪਾਂ ਨੂੰ ਕੀ ਪ੍ਰੋਸੀਜਰ ਕਰਨਾ ਪੈਂਦਾ ਜੀ?
ਹਾਂਜੀ।
ਮੰਨ ਲਓ ਕਿਸੇ ਨੇ ਆਪਣੇ ਬਾਗ ਲਵਾਉਣਾ ਹੋਵੇ ਖੇਤ ਦੇ ਵਿੱਚ, ਮੰਨ ਲਓ ਵੀ 5 ਏਕੜ ਦਾ ਬਾਗ ਲਵਾਉਣਾ, ਤਾਂ ਕੀ ਕਰਨਾ ਪਊ ਉਹਨੂੰ ਕਿਸਾਨ ਨੂੰ?
ਪਹਿਲਾਂ ਤਾਂ ਜੀ ਆਪਾਂ ਉਹਦੀ ਸੋਇਲ ਟੈਸਟ ਕਰਾਂਗੇ, ਜ਼ਮੀਨ ਦੀ ਮਿੱਟੀ ਦੀ ਟੈਸਟਿੰਗ ਕਰਾਂਗੇ।
ਅੱਛਾ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਉਹਦਾ ਵਾਟਰ ਟੈਸਟ ਕਰਾਂਗੇ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਜਦੋਂ ਟੈਸਟਿੰਗ ਰਿਪੋਰਟ ਆ ਗਈ, ਉਹਦੇ ਆਧਾਰ ਤੇ ਕਿਹੜੀ ਵੈਰਾਈਟੀ ਉੱਥੇ ਜ਼ਿਆਦਾ ਬੈਸਟ ਹੋ ਸਕਦੀ, ਉਹ ਆਪਾਂ ਸੁਜੈਸਟ ਕਰਕੇ ਉਹਦਾ ਬਾਗ ਲਵਾ ਦਿੰਦੇ ਹਾਂ।
ਠੀਕ। ਉਹ ਪਾਣੀ ਦੇ ਹਿਸਾਬ ਨਾਲ ਹੁੰਦਾ ਜੀ, ਮੰਨ ਲਓ ਪਾਣੀ ਤੇ ਮਿੱਟੀ ਦੇ ਹਿਸਾਬ ਨਾਲ ਉਹੀ ਤਰ੍ਹਾਂ ਦੇ ਬੂਟੇ ਤੁਸੀਂ ਲਗਾਉਣੇ ਹੋ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਬਹੁਤ ਚੀਜ਼ਾਂ ਦੇਖੀਆਂ ਜਾਂਦੀਆਂ ਨੇ ਜੀ ਇਹਦੇ ਵਿੱਚ ਤਾਂ।
ਮੰਨ ਲਓ ਵੀ ਜੇ ਪਾਣੀ ਦੇ ਅਨੁਕੂਲ ਜਿਹੜਾ ਬੂਟਾ ਉੱਥੇ ਕੰਮ ਕਰੂਗਾ, ਉਹੀ ਬੂਟਾ ਲਗਾਉਂਗੇ।
ਹਾਂ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਬਾਕੀ ਤੁਹਾਡਾ ਇੱਥੇ ਮੁਰਗੀਆਂ ਵਗੈਰਾ ਵੀ ਮੈਂ ਦੇਖਿਆ ਵੀ ਤੁਹਾਡੇ ਫਿਰਦੀਆਂ ਸੀ ਪਹਿਲਾਂ, ਉਹਦਾ ਕੀ ਸਿਸਟਮ ਹੈ ਜੀ?
ਹਾਂਜੀ ਸਰ, ਇਹ ਸਾਡਾ ਫ੍ਰੀ ਰੇਂਜ, ਇਹ ਸਾਡੇ ਫ੍ਰੀ ਰੇਂਜ ਫਾਰਮ ਨੇ।
ਅੱਛਾ ਜੀ।
ਮੰਨ ਲਓ ਉਹ ਕਈ ਫਾਰਮਰਸ ਕਹਿੰਦੇ ਨੇ ਵੀ ਅਸੀਂ ਖੇਤ ਦੇ ਵਿੱਚ ਕੰਮ ਘੱਟ ਕਰਨਾ, ਤਾਂ ਅਸੀਂ ਕੀ ਕਰਦੇ ਹਾਂ, ਖੇਤ ਦੇ ਚਾਰੇ ਪਾਸੇ ਫੈਂਸਿੰਗ ਲਵਾ ਦਿੰਦੇ ਹਾਂ।
ਠੀਕ ਹੈ ਜੀ।
ਫੈਂਸਿੰਗ ਲਵਾਉਣ ਤੋਂ ਬਾਅਦ ਉਹਦੇ ਵਿੱਚ ਅਸੀਂ ਫ੍ਰੀ ਰੇਂਜ ਮੁਰਗੀਆਂ ਛੱਡ ਦਿੰਦੇ ਹਾਂ।
ਠੀਕ ਹੈ ਜੀ। ਅੱਛਾ, ਮੁਰਗੀਆਂ ਜੀ
ਉਹ ਮੁਰਗੀਆਂ ਤੋਂ ਇੱਕ ਤਾਂ ਜਿਹੜਾ ਥੱਲੇ ਵਾਲਾ ਘਾਹ ਹੁੰਦਾ ਸਾਰਾ ਮੁਰਗੀਆਂ ਘਾਹ ਖਾ ਜਾਂਦੀਆਂ ਨੇ, ਤੇ ਉੱਥੋਂ ਸਾਨੂੰ ਮੰਨ ਲਓ ਫ੍ਰੀ ਰੇਂਜ ਦੇ ਵਿੱਚ ਆਂਡਾ ਵੀ ਪ੍ਰੋਵਾਈਡ ਹੋ ਜਾਂਦਾ, ਆਂਡਾ ਤੇ ਚਿਕਨ।
ਖਾ ਜਾਂਦੇ ਨੇ। ਠੀਕ ਹੈ ਜੀ। ਆਂਡਾ, ਠੀਕ ਹੈ ਜੀ।
ਉਹ ਅਸੀਂ ਅਲੱਗ-ਅਲੱਗ ਸਾਡੇ ਨਾਲ ਲੋਕ ਜੁੜੇ ਹੋਏ ਨੇ ਜੋ ਸਾਡੇ ਤੋਂ ਬਾਏ ਕਰਦੇ ਆ।
ਠੀਕ ਹੈ ਜੀ। ਜਿਵੇਂ ਫਰੂਟ ਦੇ ਵਿੱਚ ਤੁਸੀਂ ਕਿਹੜੇ ਕਿਹੜੇ ਤਰ੍ਹਾਂ ਦੇ ਬੂਟੇ ਪ੍ਰੋਵਾਈਡ ਕਰਾਉਣੇ ਕਿਸਾਨਾਂ ਨੂੰ ਜੀ?
ਸਾਡੇ ਜੀ ਮੰਨ ਲਓ ਆਲਮੋਸਟ ਪੰਜਾਬ ਦੇ ਵਿੱਚ ਹਰ ਤਰ੍ਹਾਂ ਦਾ ਬਾਗ ਲਵਾਇਆ, ਜਿਵੇਂ ਨਿੰਬੂ ਹੋ ਗਿਆ ਜੀ, ਸੰਤਰਾ ਹੋ ਗਿਆ, ਮੌਸਮੀ ਹੋ ਗਈ, ਮਾਲਟਾ ਹੋ ਗਿਆ, ਤੇ ਕੇਲਾ ਹੋ ਗਿਆ, ਸੇਬ ਹੋ ਗਿਆ, ਚੀਕੂ ਹੋ ਗਿਆ, ਆਲੂ ਬੁਖਾਰਾ, ਆੜੂ, ਤਕਰੀਬਨ ਆਲਮੋਸਟ ਸੀਜ਼ਨਲ ਅਸੀਂ ਹਰ ਫਰੂਟ ਦੇ ਉੱਤੇ ਖੇਤੀ ਕਰਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ। ਜਿਹੜਾ ਸੇਬ ਆ ਜੀ ਆਪਣੇ ਪੰਜਾਬ ਦੇ ਵਿੱਚ ਲੱਗ ਜਾਂਦਾ ਜੀ ਬਸ?
ਹਾਂਜੀ ਸਰ, ਬਿਲਕੁਲ ਲੱਗ ਜਾਂਦਾ ਜੀ। ਦੋ ਵੈਰਾਈਟੀਜ਼ ਨੇ, ਅੰਨਾ ਤੇ ਗੋਲਡਨ, ਜਿਹੜੀਆਂ ਗਰਮ ਜਲਵਾਯੂ ਦੇ ਵਿੱਚ ਪੰਜਾਬ ਦੇ ਜਲਵਾਯੂ ਲਈ ਬਣੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਕੋਲ 5 ਏਕੜ ਦਾ ਟ੍ਰਾਇਲ ਪਿਛਲੇ 5 ਸਾਲ ਤੋਂ ਚੱਲਦਾ, ਜੋ ਸਕਸੈਸਫੁਲੀ ਆਪਣਾ।
ਅੱਛਾ, ਉਹ ਕਿੱਥੇ ਕਿੱਥੇ ਲਾਇਆ ਜੀ ਉਹ ਆਪਾਂ?
ਉਹ ਆਪਣਾ ਇੱਕ ਤਾਂ ਰੋਪੜ ਲੱਗਿਆ ਹੋਇਆ, ਇੱਕ ਆਪਣਾ ਨਾਲ ਦਾ ਪਿੰਡ ਅਗਲਾ ਸਿਹਾਲਾ, ਇੱਥੋਂ 2 ਕਿਲੋਮੀਟਰ ਤੇ ਉਹਦੇ ਉੱਥੇ ਲੱਗਿਆ ਹੋਇਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਜਿਵੇਂ ਇਹ ਬੂਟਾ ਕਾਹਦਾ ਲੱਗਿਆ ਜੀ ਆਪਣੇ?
ਇਹ ਅੰਜੀਰ ਹੈ ਜੀ ਆਪਣੀ।
ਅੱਛਾ, ਅੰਜੀਰ। ਇਹ ਕਾਹਦੇ ਵਾਸਤੇ ਹੁੰਦਾ ਜੀ?
ਇਹ ਹਾਂਜੀ ਹਾਂਜੀ ਸਰ, ਇਹ ਅੰਜੀਰ ਮੰਨ ਲਓ ਇੱਕ ਅੰਜੀਰ ਤਕਰੀਬਨ ਤਕਰੀਬਨ ਤੁਹਾਨੂੰ ਬਹੁਤ ਜ਼ਿਆਦਾ ਨਿਊਟ੍ਰੀਸ਼ਨ ਦੇ ਦਿੰਦੀ ਹੈ।
ਇਹ ਕਹਿੰਦੇ ਬਿਮਾਰੀਆਂ ਬਹੁਤ ਠੀਕ ਕਰਦਾ ਜੀ। ਠੀਕ ਹੈ।
ਇਹਨੂੰ ਤੁਸੀਂ ਪੱਕੇ ਪਕਾ ਕੇ ਵੀ ਖਾ ਸਕਦੇ ਹੋ, ਇਹਦਾ ਤੁਸੀਂ ਪਾਊਡਰ ਬਣਾ ਕੇ ਵੀ ਰੱਖ ਸਕਦੇ ਹੋ। ਮੰਨ ਲਓ ਜਿਵੇਂ ਆਹ ਅੰਜੀਰ ਇਸ ਟਾਈਮ ਲੱਗੀ ਹੋਈ ਹੈ, ਜੇ ਤੁਸੀਂ ਇਹਨੂੰ ਚਾਹੋਗੇ ਤਾਂ ਇਹ ਹੋਰ ਅੱਜ ਤੋਂ 10 ਦਿਨ ਬਾਅਦ ਇਹਨੂੰ ਤੋੜ ਕੇ ਇਹਦਾ ਤੁਸੀਂ ਇਹਨੂੰ ਕੱਟ ਕੇ ਇਹਦਾ ਬਰੀਕ ਪਾਊਡਰ ਬਣਾ ਲਓ।
ਅੱਛਾ ਜੀ। ਠੀਕ ਹੈ ਜੀ।
ਤੇ ਇਹਨੂੰ ਦੁੱਧ ਦੇ ਵਿੱਚ ਪਾ ਕੇ ਯੂਜ਼ ਕਰੋ, ਇਹ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਆ।
ਠੀਕ ਹੈ ਜੀ।
ਹਾਂਜੀ, ਇੱਕ ਬੰਦੇ ਲਈ।
ਸਬਜ਼ੀਆਂ ਦਾ ਕਨਸੈਪਟ ਆ ਜੀ, ਵੀ ਉਹਦੇ ਵਿੱਚ ਆਪਾਂ ਕਿਹੜੇ ਕਿਹੜੇ ਸਬਜ਼ੀਆਂ ਦੇ ਬੇਲਾਂ ਜਾਂ ਬੂਟੇ ਵਗੈਰਾ ਦਿੰਦੇ ਆ ਗਾਹਕ ਨੂੰ ਪ੍ਰੋਵਾਈਡ ਕਰਵਾ ਕੇ?
ਉਹਦੇ ਵਿੱਚ ਜੀ ਹਰ ਸੀਜ਼ਨਲ ਸਬਜ਼ੀ ਹੁੰਦੀ ਹੈ, ਜਿਵੇਂ ਗਰਮੀਆਂ ਦੇ ਸੀਜ਼ਨ ਵਿੱਚ ਘਈਆ, ਚੱਪਣ ਕੱਦੂ, ਘਈਆ, ਟਿੰਡੋ, ਭਿੰਡੀ, ਤੋਰੀ, ਮਤਲਬ ਹਰ ਉਹ ਸਬਜ਼ੀ ਜਿਹੜੀ ਬਾਜ਼ਾਰ ਚੋਂ ਮਿਲਦੀ ਹੈ।
ਠੀਕ ਹੈ ਜੀ।
ਸੀਜ਼ਨ ਦੇ ਹਿਸਾਬ ਨਾਲ ਹੋ ਸਕਦੀ ਹੈ, ਅਸੀਂ ਤੁਹਾਡੀ ਛੱਤ ਤੇ ਉਗਾ ਕੇ ਦੇਵਾਂਗੇ। ਇਸੇ ਤਰੀਕੇ ਨਾਲ ਸਰਦੀ ਸਬਜ਼ੀ ਆ ਜਾਂਦੀ ਜੀ।
ਠੀਕ ਹੈ।
ਹਰ ਤਰ੍ਹਾਂ ਦੀ ਸਰਦੀ ਸਬਜ਼ੀ ਜਿਹੜੀ ਇੱਕ ਛੱਤ ਤੇ ਹੋ ਸਕਦੀ, ਜਿਹੜੀ ਜ਼ਮੀਨ ਤੇ ਹੋ ਸਕਦੀ ਹੈ, ਅਸੀਂ ਤੁਹਾਨੂੰ ਪ੍ਰੋਵਾਈਡ ਕਰਾਂਗੇ।
ਠੀਕ ਹੈ। ਉਹਦੀ ਦੇਖਭਾਲ ਕਰਨ ਵਾਸਤੇ ਕੋਈ?
ਹਾਂਜੀ, ਉਹਦੀ ਦੇਖਭਾਲ ਕਰਨ ਲਈ ਹਰ 15 ਦਿਨ ਬਾਅਦ ਸਾਡਾ ਇੱਕ ਬੰਦਾ ਜਾਏਗਾ।
ਠੀਕ ਹੈ।
ਤੁਹਾਡੇ ਤੋਂ ਮੰਥਲੀ 200 ਰੁਪਏ ਚਾਰਜ ਕਰਾਂਗੇ ਅਸੀਂ।
ਠੀਕ ਹੈ ਜੀ।
ਮੰਨ ਲਓ 100 ਰੁਪਏ ਇੱਕ ਵਿਜ਼ਿਟ ਦਾ, ਉਹ ਤੁਸੀਂ ਪੇ ਕਰਨਾ ਤੇ ਤੁਹਾਡੇ ਉਹ ਜੋ ਵੀ ਕੋਈ ਪ੍ਰੋਬਲਮ ਹੋਊਗੀ ਉਹ ਸੌਰਟ ਆਊਟ ਕਰਕੇ ਤੁਹਾਡਾ ਬੰਦਾ ਆਏਗਾ।
ਨਹੀਂ, ਉਹ ਏਰੀਆ ਦੇ ਹਿਸਾਬ ਨਾਲ ਹੀ, ਜਿਵੇਂ ਸਾਡਾ ਪਿੰਡ ਦੂਰ ਆ ਇੱਥੋਂ, ਏਰੀਆ ਦੇ ਹਿਸਾਬ ਨਾਲ ਪੈਸੇ ਲੱਗਣਗੇ ਮੰਨ
ਏਰੀਆ ਦੇ ਹਿਸਾਬ ਨਾਲ ਜੀ, ਨਹੀਂ, ਏਰੀਆ ਉਹ ਬੰਦਾ ਹੀ ਲੋਕਲ ਹੋਏਗਾ ਜੀ ਉੱਥੇ।
ਲੋਕਲ, ਅੱਛਾ।
ਲੋਕਲ ਬੰਦਾ ਹਾਇਰ ਕਰਾਂਗੇ ਅਸੀਂ, ਮਤਲਬ ਉਹਨੂੰ ਟ੍ਰੇਨਡ ਕਰਕੇ ਜੋ ਜੋ ਉਹਨੂੰ ਟ੍ਰੇਨਿੰਗ ਦੀ ਜ਼ਰੂਰਤ ਆ ਅਸੀਂ ਦੇਵਾਂਗੇ।
ਠੀਕ ਹੈ।
ਉਹ ਬੰਦਾ ਲੋਕਲ ਹੀ ਹਾਇਰ ਕਰਾਂਗੇ ਤਾਂ ਕਿ ਤੁਹਾਨੂੰ ਈਜ਼ੀਲੀ ਜੇ ਤੁਹਾਨੂੰ ਕੋਈ ਪ੍ਰੋਬਲਮ ਵੀ ਆਉਂਦੀ ਹੈ ਤਾਂ ਤੁਸੀਂ ਉਸ ਬੰਦੇ ਨੂੰ ਬੁਲਾ ਕੇ ਚੈੱਕ ਕਰਾ ਸਕੋ।
ਠੀਕ ਹੈ ਜੀ। ਇਹ ਸੀ ਸਾਡੇ ਨਾਲ ਬਿਕਰਮਜੀਤ ਸਿੰਘ ਜੀ ਰੰਧਾਵਾ। ਸੋ ਇੰਨੀ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।